ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਦਰਸ਼ਨ ਕਰਾਉਣ ਲੈ ਕੇ ਚੱਲੇ ਹਾਂ ਆਪਾਂ ਤੁਹਾਨੂੰ ਗੁ- ਸ੍ਰੀ ਚਮਕੌਰ ਸਾਹਿਬ। ਉੱਥੇ ਤੁਹਾਨੂੰ ਦਿਖਾਵਾਂਗੇ ਜਿੱਥੇ ਬੜੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਸੀ। ਉਹ ਅਸਥਾਨ ਦਿਖਾਵਾਂਗੇ ਜਿੱਥੋਂ ਗੁਰੂ ਗੋਬਿੰਦ ਸਿੰਘ ਜੀ ਨੇ ਤਿੰਨ ਵਾਰ ਤਾੜੀ ਮਾਰ ਕੇ ਮਾਰ ਕੇ ਮੁਗਲ ਸੈਨਾ ਨੂੰ ਵੰਗਾਰਿਆ ਸੀ ਅਤੇ ਉੱਥੇ ਭਗਦੜ ਮੱਚ ਗਈ ਸੀ। ਅਤੇ ਉਸ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਸ਼ੇਅਰ, ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਸਾਡਾ ਇਹ ਸਫ਼ਰ ਸ਼ਹਾਦਤ ਇਸੇ ਤਰ੍ਹਾਂ ਜਾਰੀ ਰਹੂਗਾ। ਤੁਹਾਨੂੰ ਉਹ ਸਾਰੀਆਂ ਜਗ੍ਹਾਵਾਂ ਦੇ ਦਰਸ਼ਨ ਕਰਾਏ ਜਾਣਗੇ ਸਾਡੇ ਇਸ ਸੀਰੀਜ਼ ਦੇ ਦੁਆਰਾ, ਜਿੱਥੇ ਜਿੱਥੇ ਇਹ ਸਫ਼ਰ ਸ਼ਹਾਦਤ ਹੋਇਆ ਸੀਗਾ। ਅਤੇ ਲੈ ਕੇ ਚੱਲਦੇ ਹਾਂ ਆਪਾਂ ਹੁਣ ਚਮਕੌਰ ਸਾਹਿਬ। ਚਮਕੌਰ ਸਾਹਿਬ ਸਤਾਰ੍ਹਵੀਂ ਸਦੀ ਵਿੱਚ ਛੇਵੇਂ ਸਿੱਖ ਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵਸਾਇਆ ਸੀ। ਉਸ ਸਮੇਂ ਇਹ ਨਗਰ ਚਮਕੌਰ ਦੀ ਗੜ੍ਹੀ ਦੇ ਨਾਂ ਨਾਲ ਜਾਣਿਆ ਜਾਂਦਾ ਸੀ ਅਤੇ ਸੰਘਣੇ ਜੰਗਲਾਂ ਨਾਲ ਘਿਰਿਆ ਇੱਕ ਛੋਟਾ ਜਿਹਾ ਪਿੰਡ ਸੀ। ਗੁਰੂ ਹਰਗੋਬਿੰਦ ਸਾਹਿਬ ਨੇ ਇਸ ਪਿੰਡ ਨੂੰ ਮੁਗਲ ਫੌਜਾਂ ਦੇ ਲਗਾਤਾਰ ਹਮਲਿਆਂ ਤੋਂ ਬਚਾਉਣ ਲਈ ਪਿੰਡ ਵਿੱਚ ਇੱਕ ਕਿਲ੍ਹਾ ਬਣਵਾਇਆ ਸੀ। ਕਿਲ੍ਹੇ ਨੂੰ ਬਾਅਦ ਵਿੱਚ ਤਬਾਹ ਕਰ ਦਿੱਤਾ ਗਿਆ ਸੀ ਅਤੇ ਕਸਬੇ ਨੂੰ ਦਸਵੇਂ ਸਿੱਖ ਗੁਰੂ ਗੁਰੂ ਗੋਬਿੰਦ ਸਿੰਘ ਦੁਆਰਾ ਦੁਬਾਰਾ ਬਣਾਇਆ ਗਿਆ ਸੀ। ਚਮਕੌਰ ਸਾਹਿਬ ਦੀ ਲੜਾਈ ਬਾਈ ਦਸੰਬਰ ਸਤਾਰਾਂ ਸੌ ਚਾਰ ਨੂੰ ਗੁਰੂ ਗੋਬਿੰਦ ਸਿੰਘ ਜੀ ਸਿੱਖ ਫੌਜ ਵਜ਼ੀਰ ਅਤੇ ਵਜ਼ੀਰ ਖਾਨ ਦੀ ਅਗਵਾਈ ਵਾਲੀ ਮੁਗਲ ਫੌਜ ਵਿਚਕਾਰ ਹੋਈ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪੈਰੋਕਾਰਾਂ ਦੇ ਛੋਟੇ ਜਿਹੇ ਸਮੂਹ ਨਾਲ ਅਨੰਦਪੁਰ ਸਾਹਿਬ ਤੋਂ ਬਚ ਕੇ ਚਮਕੌਰ ਸਾਹਿਬ ਦੇ ਇੱਕ ਕੱਚੇ ਕਿਲ੍ਹੇ ਵਿੱਚ ਸ਼ਰਨ ਲਈ ਸੀ, ਜੋ ਮੁਗਲਾਂ ਹਮਲੇ ਅਧੀਨ ਸੀ। ਵਜ਼ੀਰ ਖਾਨ ਦੀ ਅਗਵਾਈ ਹੇਠ ਮੁਗਲ ਫੌਜ ਕਈ ਹਫ਼ਤਿਆਂ ਤੋਂ ਗੁਰੂ ਅਤੇ ਉਹਨਾਂ ਦੇ ਪੈਰੋਕਾਰਾਂ ਦਾ ਪਿੱਛਾ ਕਰ ਰਹੀ ਸੀ। ਹਾਲਾਂਕਿ ਮੁਗਲ ਫੌਜ, ਜੋ ਸਿੱਖ ਫੌਜ ਨਾਲੋਂ ਕਈ ਗੁਣਾ ਵੱਡੀ ਸੀ, ਜਲਦੀ ਹੀ ਚਮਕੌਰ ਪਹੁੰਚ ਗਈ ਅਤੇ ਕਿਲ੍ਹੇ ਨੂੰ ਘੇਰਾ ਪਾ ਲਿਆ। ਹਜ਼ਾਰਾਂ ਸਿਪਾਹੀਆਂ ਵਾਲੀ ਮੁਗਲ ਫੌਜ ਨੇ ਕਿਲ੍ਹੇ 'ਤੇ ਹਮਲਾ ਕਰ ਦਿੱਤਾ ਅਤੇ ਭਿਆਨਕ ਲੜਾਈ ਲੜੀ। ਬਹੁਤ ਜ਼ਿਆਦਾ ਗਿਣਤੀ ਹੋਣ ਦੇ ਬਾਵਜੂਦ ਗੁਰੂ ਗੋਬਿੰਦ ਸਿੰਘ ਅਤੇ ਉਹਨਾਂ ਦੇ ਪੈਰੋਕਾਰਾਂ ਨੇ ਬਹਾਦਰੀ ਨਾਲ ਲੜਾਈ ਲੜੀ ਅਤੇ ਮੁਗਲ ਫੌਜ ਨੂੰ ਭਾਰੀ ਨੁਕਸਾਨ ਪਹੁੰਚਾਇਆ। ਪਰ ਅੰਤ ਵਿੱਚ ਉਹਨਾਂ ਦੇ ਅਸਲੇ ਅਤੇ ਭੋਜਨ ਦੀ ਘਾਟ ਕਾਰਨ ਮੁਗਲ ਗੁਰੂ ਜੀ 'ਤੇ ਹਾਵੀ ਹੋ ਗਏ। ਲੜਾਈ ਦੌਰਾਨ ਗੁਰੂ ਜੀ ਦੇ ਦੋ ਵੱਡੇ ਪੁੱਤਰ ਅਜੀਤ ਸਿੰਘ ਜੀ ਅਤੇ ਜੁਝਾਰ ਜੁਝਾਰ ਸਿੰਘ ਬਹਾਦਰੀ ਨਾਲ ਲੜੇ ਅਤੇ ਅੰਤ ਵਿੱਚ ਸ਼ਹੀਦ ਹੋ ਗਏ। ਲੜਾਈ ਦੇ ਆਖਰੀ ਪਲਾਂ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਬਾਕੀ ਚੇਲਿਆਂ ਨੂੰ, ਜਿਨ੍ਹਾਂ ਨੇ ਉਸ ਪ੍ਰ ਉਹਨਾਂ ਪ੍ਰਤੀ ਵਫਾਦਾਰੀ ਦੀ ਸਹੁੰ ਚੁੱਕੀ ਸੀ, ਨੂੰ ਕਿਲ੍ਹਾ ਛੱਡਣ ਅਤੇ ਹਨੇਰੇ ਦੇ ਘੇਰੇ ਵਿੱਚ ਭੱਜਣ ਦਾ ਹੁਕਮ ਦਿੱਤਾ। ਗੁਰੂ ਜੀ ਨੇ ਆਪਣੇ ਕੁਝ ਭਰੋਸੇਮੰਦ ਸਾਥੀਆਂ ਸਮੇਤ ਪਿੱਛੇ ਰਹਿ ਕੇ ਮੌਤ ਤੱਕ ਲੜਨ ਦਾ ਫੈਸਲਾ ਕੀਤਾ। ਲੜਾਈ ਦੋ ਦਿਨ ਚੱਲੀ ਅਤੇ ਦੂਜੇ ਦਿਨ ਤੇਈ ਦਸੰਬਰ ਦੀ ਸਵੇਰ ਨੂੰ ਤੜਕੇ ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਦੇ ਸਾਥੀ ਮੁਗਲ ਸਿਪਾਹੀਆਂ ਦੇ ਭੇਸ ਵਿੱਚ ਕਿਲ੍ਹੇ ਵਿੱਚੋਂ ਇੱਕ ਦਲੇਰਾਨਾ ਢੰਗ ਨਾਲ ਬਚ ਨਿਕਲੇ। ਉਹ ਚਮਕੌਰ ਤੋਂ ਘੋੜੇ 'ਤੇ ਸਵਾਰ ਹੋ ਕੇ ਮੁਗਲ ਫੌਜ ਦੇ ਨਾਲ ਤੇਜ਼ ਤੇਜ਼ ਪਿੱਛਾ ਕਰਦੇ ਹੋਏ ਨਿਕਲੇ। ਗੁਰੂ ਜੀ ਦੇ ਘੋੜੇ ਨੂੰ ਇੱਕ ਮੁਗਲ ਤੀਰ ਅੰਦਾਜ਼ ਨੇ ਗੋਲੀ ਮਾਰ ਦਿੱਤੀ ਸੀ ਅਤੇ ਗੁਰੂ ਜੀ ਆਪਣੇ ਪਿੱਛਾ ਕਰਨ ਵਾਲਿਆਂ ਵਿਰੁੱਧ ਆਪਣੀ ਤਲਵਾਰ ਚਲਾਉਂਦੇ ਹੋਏ ਪੈਦਲ ਚੱਲਦੇ ਰਹੇ। ਗੁਰੂ ਗੋਬਿੰਦ ਸਿੰਘ ਜੀ ਨੇੜਲੇ ਜੰਗਲ ਦੀ ਸੁਰੱਖਿਆ ਪਹੁੰਚਣ ਦੇ ਯੋਗ ਹੋ ਗਏ, ਜਿੱਥੇ ਉਹ ਆਪਣੇ ਬਾਕੀ ਅਨੁਯਾਈਆਂ ਨਾਲ ਮਿਲੇ। ਸਿੱਖ ਫੌਜਾਂ ਦੇ ਭਾਰੀ ਨੁਕਸਾਨ ਦੇ ਬਾਵਜੂਦ ਚਮਕੌਰ ਸਾਹਿਬ ਦੀ ਲੜਾਈ ਨੂੰ ਅੱਜ ਵੀ ਸਿੱਖਾਂ ਦੀ ਦਲੇਰੀ ਅਤੇ ਬਹਾਦਰੀ ਪ੍ਰਤੀਕ ਵਜੋਂ ਯਾਦ ਕੀਤਾ ਜਾਂਦਾ ਹੈ। ਚਮਕੌਰ ਸਾਹਿਬ ਦੀ ਲੜਾਈ ਨੂੰ ਸਿੱਖ ਇਤਿਹਾਸ ਦਾ ਇੱਕ ਨਵਾਂ ਮੋੜ ਮੰਨਿਆ ਜਾਂਦਾ ਹੈ, ਕਿਉਂਕਿ ਇਸ ਨੇ ਭਾਰੀ ਔਕੜਾਂ ਦਾ ਸਾਹਮਣਾ ਕਰਦਿਆਂ ਸਿੱਖਾਂ ਦੀ ਬਹਾਦਰੀ ਅਤੇ ਦ੍ਰਿੜਤਾ ਦਾ ਪ੍ਰਦਰਸ਼ਨ ਕੀਤਾ। ਇਸ ਲੜਾਈ ਨੇ ਭਾਰਤ ਵਿੱਚ ਮੁਗਲ ਸਾਮਰਾਜ ਦੇ ਅੰਤ ਦੀ ਸ਼ੁਰੂਆਤ ਵੀ ਕੀਤੀ, ਕਿਉਂਕਿ ਸਿੱਖਾਂ ਨੇ ਮੁਗਲ ਹਕੂਮਤ ਨੂੰ ਚੁਣੌਤੀ ਦੇਣਾ ਜਾਰੀ ਰੱਖਿਆ ਅਤੇ ਆਪਣੇ ਸੁਤੰਤਰ ਰਾਜ ਸਥਾਪਿਤ ਕੀਤਾ। ਚਮਕੌਰ ਸਾਹਿਬ ਉਦੋਂ ਤੋਂ ਸਿੱਖਾਂ ਲਈ ਇੱਕ ਮਹੱਤਵਪੂਰਨ ਤੀਰਥ ਸਥਾਨ ਬਣ ਗਿਆ ਹੈ। ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਉਸ ਮਹਾਨ ਧਰਤੀ 'ਤੇ, ਇਤਿਹਾਸਕ ਧਰਤੀ 'ਤੇ ਚਮਕੌਰ ਸਾਹਿਬ, ਤੁਹਾਨੂੰ ਦਰਸ਼ਨ ਕਰਾਉਣ। ਪਹੁੰਚ ਗਏ ਆਪਾਂ ਚਮਕੌਰ ਸਾਹਿਬ। ਰਸ਼ ਬਹੁਤ ਆ ਉਰੇ, ਪਾਰਕਿੰਗ ਨੂੰ ਰਸਤਾ ਨਹੀਂ ਹੈਗਾ, ਗੱਡੀ ਲਾ ਕੇ ਆਉਂਦੀ ਆ ਵਿੱਚ। ਇਹ ਦੇਖੋ ਕਿੰਨਾ ਰਸ਼ ਆ ਅੱਜ।
ਭਰਿਆ ਪਿਆ ਦੇਖੋ ਪੂਰਾ ਚਮਕੌਰ ਸਾਹਿਬ ਸਭਾ ਕਰਕੇ। ਲੋਕਾਂ ਨੂੰ ਜਗ੍ਹਾ ਮਿਲ ਰਹੀਆਂ, ਗੱਡੀਆਂ ਉੱਥੇ ਉੱਥੇ ਲਾ ਲੋ ਕੇ ਜਾ ਰਹੇ ਨੇ। ਇੱਧਰ ਗੁਰਦੁਆਰਾ ਕਤਲਗੜ੍ਹ ਸਾਹਿਬ ਇੱਧਰਲੀ ਸਾਈਡ ਆ, ਤੇ ਇੱਧਰ ਖਜਲਾ ਵੀ ਬਣਦਾ ਆ, ਪਾਥੀ ਕਹਿੰਦੇ ਆ ਇਹਨੂੰ। ਦੇਖੋ ਰਸ਼ ਕਿੰਨਾ ਵਾ। ਦੇਖੋ ਸਾਰੀਆਂ ਦੁਕਾਨਾਂ ਦੇ ਨਾਮ ਪੰਜਾਬੀ ਦੇ ਵਿੱਚ, ਨਾਲੇ ਇੱਕੋ ਹੀ ਤਰ੍ਹਾਂ ਦੀਆਂ ਬਣੀਆਂ ਹੋਈਆਂ ਹੋਈਆਂ ਨੇ। ਦੇਖੋ ਕੋਈ ਉਹ ਨਹੀਂ, ਸਾਰੇ ਪੰਜਾਬੀ ਵਿੱਚ ਹੀ ਲੱਗੇ ਹੋਏ ਆ ਉਰੇ। ਤੇ ਥੱਲੇ ਇੰਟਰਲੌਕ ਲੱਗੀ ਹੋਈ ਆ, ਸਟਰੀਟ ਲਾਈਟ ਲੱਗੀਆਂ ਹੋਈਆਂ ਨੇ, ਤੇ ਰਾਤ ਨੂੰ ਨਜ਼ਾਰਾ ਹੋਰ ਵੀ ਸੋਹਣਾ ਲੱਗਦਾ ਹੋਊਗਾ ਉਰੇ ਦਾ। ਜੇ ਹੋ ਸਕਿਆ ਤਾਂ ਤੁਹਾਨੂੰ ਸ਼ਾਮ ਦਾ ਵੀ ਦਿਖਾਵਾਂਗੇ। ਪਹੁੰਚ ਗਏ ਆਪਾਂ ਜੀ ਗੁਰਦੁਆਰਾ ਸ੍ਰੀ ਕਤਲਗੜ੍ਹ ਸਰ ਸਾਹਿਬ। ਸਾਹਮਣੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੁਸੀਂ ਕਰ ਰਹੇ ਹੋ, ਦੇਖ ਰਹੇ ਹੋ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਜੀ। ਇਹ ਤੁਹਾਨੂੰ ਸਾਹਮਣੇ ਦਰਸ਼ਨ ਹੋ ਰਹੇ ਨੇ ਜੀ। ਦਿਖਾਉਣੇ ਆ ਤੁਹਾਨੂੰ ਅੱਗੇ ਵੀ ਗੁਰਦੁਆਰਾ ਸਾਹਿਬ ਦਾ। ਮਾਰਕੀਟ ਉਰੇ ਦੇਖੋ, ਉਰੇ ਦੀ ਆਲੇ ਦੁਆਲੇ ਸਾਡੀਆਂ ਸਵਾਰੀਆਂ ਪਿੱਛੇ ਤੁਰੀਆਂ ਆਉਂਦੀਆਂ ਨੇ। ਬਾਈ ਗੋਲ ਗੱਪੇ ਖਾਂਦਾ ਹੀ ਮੂੰਹ ਪਰੇ ਕਰ ਲਿਆ। ਸਾਹਮਣੇ ਗੁਰਦੁਆਰਾ ਕਤਲਗੜ੍ਹ ਸਾਹਿਬ ਸਾਹਿਬ, ਗੁਰਦੁਆਰਾ ਕਤਲਗੜ੍ਹ ਸਾਹਿਬ। ਇਸ ਸਥਾਨ ਮੈਦਾਨ ਜੰਗ ਦੀ ਯਾਦਗਾਰ ਤੇ ਸ਼ਹੀਦ ਹੋਏ ਦੋ ਸਾਹਿਬਜ਼ਾਦਿਆਂ ਦੇ ਪੰਜ ਪਿਆਰਿਆਂ ਵਿੱਚੋਂ ਤਿੰਨ ਪਿਆਰਿਆਂ ਅਤੇ ਲਗਭਗ ਚਾਲੀ ਸਿੰਘਾਂ ਦਾ ਅੰਗੀਠਾ ਸੰਸਕਾਰ ਅਸਥਾਨ ਹੈ। ਛੇ ਪੋਹ ਬਿਕਰਮੀ ਸਤਾਰਾਂ ਸੌ ਇਕਾਹਠ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਿਲ੍ਹਾ ਅਨੰਦਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਤਿਆਗ ਕੇ ਸਿੰਘਾਂ ਸਮੇਤ ਸੱਤ ਪੋਹ ਨੂੰ ਸ੍ਰੀ ਚਮਕੌਰ ਸਾਹਿਬ ਪਹੁੰਚੇ ਅਤੇ ਅੱਠ ਪੋਹ ਨੂੰ ਮੈਦਾਨੇ ਜੰਗ ਵਿੱਚ ਔਰੰਗਜ਼ੇਬ ਦੇ ਸੂਬਿਆਂ ਦੇ ਬਾਈਧਾਰ ਦੀ ਦਸ ਲੱਖ ਫੌਜ ਨਾਲ ਜੰਗ ਹੋਈ। ਗੋਲਾ ਬਾਰੂਦ ਖਤਮ ਹੋਣ ਉਪਰੰਤ ਸਿੰਘ ਸਿੰਘ ਨੰਗੀਆਂ ਤੇਗਾਂ ਲੈ ਕੇ ਕੱਚੀ ਗੜ੍ਹੀ ਤੋਂ ਬਾਹਰ ਆ ਕੇ ਵੈਰੀਆਂ ਦੀਆਂ ਫੌਜਾਂ ਉੱਤੇ ਭੁੱਖੇ ਸ਼ੇਰਾਂ ਵਾਂਗ ਪੈ ਕੇ ਲੜਦੇ ਰਹੇ। ਦੋ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ, ਪੰਜ ਪਿਆਰਿਆਂ ਵਿੱਚੋਂ ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ ਅਤੇ ਚਾਲੀ ਸਿੰਘਾਂ ਲੱਖਾਂ ਬੈ ਬੈਰੀਆਂ ਨੂੰ ਤਲਵਾਰਾਂ ਅਤੇ ਤੀਰਾਂ ਨਾਲ ਮੌਤ ਦੇ ਘਾਟ ਉਤਾਰ ਕੇ ਆਪ ਸ਼ਹੀਦ ਹੋ ਗਏ। ਇੱਥੇ ਸ਼ਹੀਦ ਹੋਏ ਦੋਵੇਂ ਸਾਹਿਬਜ਼ਾਦਿਆਂ, ਤਿੰਨ ਪਿਆਰਿਆਂ ਅਤੇ ਲਗਭਗ ਚਾਲੀ ਸਿੰਘਾਂ ਦਾ ਸੰਸਕਾਰ ਬੀਬੀ ਸਰਨ ਕੌਰ ਜੀ ਪਿੰਡ ਫਰੀਦਗੜ੍ਹੀ ਵਾਲਿਆਂ ਨੇ ਕੀਤਾ ਸੀ। ਬਾਬਾ ਜੀ ਕੋਲੇ ਬਾਜ ਆ ਚੱਲੀਏ ਤੂੰ ਯਾਰ, ਬਾਜ ਹੁੰਦੀ ਆ। ਪਰਚੀ ਇੱਥੋਂ ਲੈਣੀ ਆ, ਪ੍ਰਸ਼ਾਦ ਇੱਧਰੋਂ ਲੈਣਾ ਹੈ। ਪ੍ਰਸ਼ਾਦ ਕਰਾ ਲਿਆ ਆਪਾਂ ਨੇ।
ਅੰਦਰ ਮੰਦਰ ਨੇ, ਉਹਨਾਂ ਦੇ ਵਿੱਚ ਪੂਜਾ ਕੀਤੀ ਜਾਵੇ। ਕੋਈ ਵੀ ਮੰਦਰ, ਕੋਈ ਵੀ ਹਿੰਦੂ ਧਾਰਮਿਕ ਅਸਥਾਨ ਜਿਹੜਾ ਉਹ ਹੋਰ ਨਾ ਬਣਾਇਆ ਜਾਵੇ। ਫਿਰ ਹੁਕਮ ਜਾਰੀ ਕੀਤਾ ਕਿ ਜਿਹੜੇ ਹਿੰਦੁਸਤਾਨ ਦੇ ਅੰਦਰ, ਭਾਰਤ ਦੇ ਅੰਦਰ ਧਾਰਮਿਕ ਅਸਥਾਨ, ਹਿੰਦੂ ਮੰਦਰ ਨੇ, ਇਹਨਾਂ ਨੂੰ ਢਾਹ ਢੇਰੀ ਕਰ ਦਿੱਤਾ ਜਾਵੇ। ਅਸਲ ਵਿੱਚ ਬਾਦਸ਼ਾਹ ਔਰੰਗਜ਼ੇਬ ਚਾਹੁੰਦਾ ਤੇ ਉਹ ਪਹਿਲੀ ਵਾਰੀ ਇਹ ਫਰਮਾਨ ਜਾਰੀ ਕਰ ਸਕਦਾ ਸੀ। ਔਰ ਜੇ ਕੋਈ ਇਸਲਾਮ ਵਿੱਚ ਨਹੀਂ ਆ ਰਿਹਾ ਤੇ ਫਿਰ ਤਲਵਾਰ ਦੇ ਜ਼ੋਰ ਤੇ, ਤਲਵਾਰ ਦੀ ਤਾਕਤ ਦੇ ਨਾਲ ਹਰੇਕ ਮਨੁੱਖ ਨੂੰ ਇਸਲਾਮ ਵਿੱਚ ਲਿਆਂਦਾ ਜਾਵੇ। ਸ਼ਹਿਰਾਂ ਨੂੰ ਕੈਪਚਰ ਕੀਤਾ। ਉਹਨਾਂ ਉਮਰਾਵਾਂ ਨੇ, ਉਹਨਾਂ ਜਰਨੈਲਾਂ ਨੇ ਔਰੰਗਜ਼ੇਬ ਨੂੰ ਆਖਿਆ, ਬਾਦਸ਼ਾਹ ਸਲਾਮਤ ਕਰ ਲੈਂਦਾ, ਉਹਨੂੰ ਛੱਡ ਦਿੱਤਾ ਜਾਂਦਾ, ਤੇ ਜੇ ਕੋਈ ਇਸਲਾਮ ਧਾਰਨ ਨਹੀਂ ਕਰਦਾ, ਲੋਕ ਡਰਦੇ ਹੋਏ ਆਪਣਾ ਘਰ-ਬਾਰ ਛੱਡ ਕਰਕੇ ਉੱਚੀਆਂ ਪਹਾੜਾਂ ਦੀਆਂ ਗੁਰਦਾ ਗੱਦੀ ਦੇ ਦੇ ਉੱਪਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਸੁਭਾਏਮਾਨ ਨੇ। ਪਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਨਹੀਂ, ਭਾਵ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ। ਆਖਣ ਲੱਗੇ, ਉਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਰਹਿੰਦੇ ਨੇ ਤੇ ਅਨੰਦਪੁਰ ਸਾਹਿਬ ਚਲੇ ਜਾਓ, ਉੱਥੇ ਤੁਹਾਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਦੀਦਾਰ ਹੋਣਗੇ। ਕਿਰਪਾ ਰਾਮ ਦੀ ਅਗਵਾਈ ਦੇ ਵਿੱਚ।
ਇਸ ਕਸ਼ਮੀਰੀ ਪੰਡਤਾਂ ਦੁਆਰਾ ਲਿਖਿਆ ਗਿਆ ਸ਼ਰਧਾਂਜਲੀ ਪੱਤਰ ਆ, ਜਿਹੜਾ ਕਿ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਕੀਤਾ ਗਿਆ ਵਾ। ਕਸ਼ਮੀਰੀ ਨਾ ਇਹ ਵਿੱਚ ਵਿੱਚ ਹੀ ਗੁਰਦੁਆਰਾ ਸਾਹਿਬ ਨੇ, ਕੋਲੇ ਕੋਲੇ ਵਿੱਚ ਹੀ ਰਸਤੇ ਕੱਢੇ ਹੋਏ ਨੇ। ਤੇ ਆਹ ਹੁਣ ਹੈਗਾ ਰਸਤਾ ਜਾਂਦਾ ਚਮਕੌਰ ਦੀ ਗੜ੍ਹੀ ਨੂੰ ਤੇ ਸ਼ਹੀਦ ਬਾਬਾ ਸੰਗਤ ਸਿੰਘ ਗੇਟ ਬਣਿਆ ਹੋਇਆ ਇਹ। ਇਹ ਹੈਗੀ ਆ ਚਮਕੌਰ ਦੀ ਗੜ੍ਹੀ। ਆਹ ਦੇਖੋ ਚਮਕੌਰ ਦੀ ਗੜ੍ਹੀ ਕਿੰਨਾ ਉੱਚਾ ਹੁੰਦਾ ਸੀਗਾ। ਆਹ ਉਹ ਦੇਖੋ, ਆਹ ਰਸਤਾ ਜਾਂਦਾ ਚਮਕੌਰ ਦੀ ਗੜ੍ਹੀ ਨੂੰ। ਇਹ ਚਿੱਤਰ ਆ ਦਰਸਾਇਆ ਗਿਆ ਚਮਕੌਰ ਦੀ ਗੜ੍ਹੀ ਦੀ ਯੁੱਧ ਦਾ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਛੱਡਣ ਉਪਰੰਤ ਸੱਤ ਪੋਹ ਸਤਾਰਾਂ ਸੌ ਚਾਰ ਈਸਵੀ ਸਤਾਰਾਂ ਸੌ ਇਕਾਹਠ ਬਿਕਰਮੀ ਨੂੰ ਸ੍ਰੀ ਚਮਕੌਰ ਸਾਹਿਬ ਦੀ ਧਰਤੀ ਤੇ ਆਪਣਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਪਣੇ ਵੱਡੇ ਸਾਹਿਬਜ਼ਾਦੇ ਪੰਜ ਪਿਆਰੇ ਅਤੇ ਚਾਲੀ ਸਿੰਘਾਂ ਸਮੇਤ ਬਾਗ ਵਿੱਚ ਗੁਰਦੁਆਰਾ ਦਮਦਮਾ ਸਾਹਿਬ ਵਿਖੇ ਉਤਾਰਾ ਕੀਤਾ। ਇੱਥੇ ਗੁਰੂ ਜੀ ਨੇ ਆਪਣੇ ਕੁਝ ਸਿੰਘਾਂ ਨੂੰ ਭੇਜ ਕੇ ਉੱਥੋਂ ਥਾਂ ਅਟਾਰੀ ਵਾਲੀ ਹਵੇਲੀ ਦੇ ਮਾਲਕ ਰਾਏ ਮਾਲਕ ਰਾਏ ਜਗਤ ਸਿੰਘੋਂ ਅਤੇ ਰੂਪਦੇਵ ਨਾਲ ਗੜ੍ਹੀ ਲੈਣ ਸੰਬੰਧੀ ਵਾਰਤਾ ਕੀਤੀ। ਇਹਨਾਂ ਦੋਵਾਂ ਭਰਾਵਾਂ ਨੇ ਹਵੇਲੀ ਗੜ੍ਹੀ ਗੁਰੂ ਜੀ ਨੂੰ ਸੌਂਪ ਦਿੱਤੀ ਅਤੇ ਆਪ ਪਰਿਵਾਰ ਸਮੇਤ ਇੱਥੋਂ ਚਲੇ ਗਏ। ਗੁਰੂ ਜੀ ਨੇ ਹਵੇਲੀ ਨੂੰ ਛੋਟੀ ਗੜ੍ਹੀ ਛੋਟੀ ਗੜ੍ਹੀ ਦਾ ਰੂਪ ਦਿੱਤਾ ਤੇ ਮੋਰਚਾ ਬੰਦੀ ਕੀਤੀ। ਗੜ੍ਹੀ ਦੇ ਚਾਰੇ ਪਾਸੇ ਅੱਠ ਅੱਠ ਸਿੰਘ ਤਾਇਨਾਤ ਕੀਤੇ। ਰਾਤ ਨੂੰ ਮੁਗਲਾਂ ਅਤੇ ਪਹਾੜੀ ਰਾਜਿਆਂ ਦੀਆਂ ਫੌਜਾਂ ਨੇ ਗੜ੍ਹੀ ਨੂੰ ਘੇਰਾ ਪਾ ਲਿਆ। ਅੱਠ ਪੋਹ ਨੂੰ ਦਿਨ ਵਿੱਚ ਘਮਾਸਾਨ ਦਾ ਯੁੱਧ ਹੋਇਆ, ਜਿਸ ਵਿੱਚ ਗੁਰੂ ਸਾਹਿਬ ਦੇ ਦੋ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਪੰਜ ਪਿਆਰਿਆਂ ਵਿੱਚੋਂ ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ ਸਮੇਤ ਕਈ ਸਿੰਘ ਸ਼ਹੀਦ ਹੋ ਗਏ, ਪਰ ਮੁਗਲ ਫੌਜਾਂ ਨੇ ਗੜ੍ਹੀ ਨੂੰ ਨਾ ਜਿੱਤ ਸਕੀਆਂ। ਰਾਤ ਨੂੰ ਗੁਰੂ ਜੀ ਨੂੰ ਪੰਜਾਂ ਸਿੰਘਾਂ ਨੇ ਇਕੱਠੇ ਹੋ ਕੇ ਬੇਨਤੀ ਕੀਤੀ ਕਿ ਤੁਸੀਂ ਗੜ੍ਹੀ ਨੂੰ ਛੱਡ ਕੇ ਚਲੇ ਜਾਵੋ। ਗੁਰੂ ਜੀ ਪੰਜ ਸਿੰਘਾਂ ਦਾ ਹੁਕਮ ਮੰਨ ਕੇ ਭਾਈ ਸੰਗਤ ਸਿੰਘ ਜੀ ਨੂੰ ਕਲਗੀ ਦੇ ਕੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਅਤੇ ਭਾਈ ਮਨੀ ਸਿੰਘ ਸਮੇਤ ਗੜ੍ਹੀ ਵਿੱਚੋਂ ਨਿਕਲ ਗਏ। ਉੱਚੇ ਉਸ ਥਾਂ ਜਾ ਕੇ ਗੁਰੂ ਜੀ ਨੇ ਤਾੜੀ ਮਾਰਦੇ ਹੋਏ ਕਿਹਾ, ਹਿੰਦ ਕਾ ਪੀਰ ਜਾ ਰਿਹਾ ਹੈ। ਅੱਗੋਂ ਗੁਰੂ ਜੀ ਨੇ ਮਾਛੀਵਾੜੇ ਦੇ ਜੰਗਲਾਂ ਵੱਲ ਨੂੰ ਚਾਲੇ ਪਾਏ। ਅਗਲੇ ਦਿਨ ਅੱਠ ਪੋਹ ਨੂੰ ਗੜ੍ਹੀ ਅੰਦਰ ਮੁਗਲਾਂ ਦੇ ਨਾਲ ਲੋਹਾ ਲੈਂਦੇ ਹੋਏ ਭਾਈ ਸੰਗਤ ਸਿੰਘ, ਭਾਈ ਕੋਠਾ ਸਿੰਘ, ਭਾਈ ਮਦਨ ਸਿੰਘ ਸ਼ਹੀਦੀ ਪਾ ਗਏ।